ਹੁਣ ਨੀ ਵੀਡੀਓ ਬਣਦੀ।
ਆ ਦੱਸ ਹੁਣ, ਆਹ ਪੇਜ ਤੇਰਾ ਹੀ ਆ?
ਹਾਂਜੀ, ਹਾਂਜੀ।
ਹੈਂ?
ਹਾਂਜੀ, ਹਾਂਜੀ।
ਕਦੋਂ ਦਾ ਬਣਾਇਆ?
ਇਹ ਹੋ ਗਿਆ ਜੀ, 3-4 ਸਾਲ ਹੋ ਗਏ ਨੇ।
ਕਿੰਨੇ ਕਲਾਕਾਰ ਮਾਰਤੇ ਹੁਣ ਤੱਕ ਤੂੰ?
10, 10, 11।
ਕਿਹੜਾ ਕਿਹੜਾ?
ਏਜੰਸੀ ਲਈ ਮਾਰੀ।
ਤੂੰ ਸਾਲਿਆ, ਤੂੰ ਸਕੂਟਰਾਂ ਦੀ ਏਜੰਸੀ ਦਾ, ਗੱਲ ਤੁਹਾਡੀ ਸਹੀ ਆ ਵੀ ਤੈਂ ਹੀ ਮਾਰਨੇ ਸਾਰੇ, ਆਪਣੇ ਆਪ ਬਥੇਰੇ ਮਰੀ ਜਾਂਦੇ ਆ।
ਗਲਤੀ ਹੋ ਗਈ ਭਾਈ ਮੇਰੇ ਤੋਂ।
ਉੱਚੀ ਬੋਲ।
ਦੱਸ ਬਈ ਬੋਲ ਕੇ।
ਆ ਘੁੱਗੀ ਭਾਈ ਜੀ, ਤੂੰ ਵੀ ਭਾਈ ਜੀ।
ਬਹੁਤ ਹੀ ਬੁਰੀ ਖਬਰ ਸੂਤਰਾਂ ਦੇ ਮੁਤਾਬਿਕ ਮਿਲੀ ਹੈ ਜੀ ਕਿ ਸਾਡੇ ਪੰਜਾਬੀ ਜੋ ਵੀ ਕਾਮੇਡੀਅਨ ਗੁਰਪ੍ਰੀਤ ਘੁੱਗੀ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਰੱਖੇ ਜੀ। ਫੈਨਸ ਲਈ ਬਹੁਤ ਹੀ ਬੁਰੀ।
ਇਹ ਤੈਂ ਹੀ ਪਾਈ ਹੈ ਨਾ?
ਹਾਂਜੀ।
ਪਿੱਛੇ ਆਵਾਜ਼ ਵੀ ਤੇਰੀ ਆ?
ਹਾਂਜੀ, ਹਾਂਜੀ।
ਆਹ ਦੇਖੋ ਜੀ, ਅੱਗੇ ਹੁਣ ਦੇਖਿਓ ਤੁਸੀਂ। ਆਹ ਮਤਲਬ ਚਰਨਜੀਤ ਚੰਨੀ ਸਾਹਿਬ ਵੀ ਮਾਰਤੇ?
ਨਹੀਂ ਜੀ।
ਹਾਂ, ਕੀਤੇ ਤਾਂ ਹੈਗੇ ਤੇ।
ਆਹ ਲਓ ਜੀ, ਐਮੀ ਵਿਰਕ ਆ ਗਿਆ।
ਐਮੀ ਵਿਰਕ ਦਾ ਹੋਇਆ ਜੀ ਦੇਹਾਂਤ। ਗੈਂਗਸਟਰਾਂ ਦੇ ਨਾਲ ਪੈ ਗਿਆ ਸੀ ਪੇਚਾ, ਰਸਤੇ ਵਿੱਚ ਹੀ ਸ਼ੋਅ ਲਗਾਉਂਦੇ ਜਾਂਦੇ ਹੀ ਵਿੱਚ ਤਾਬੜਤੋੜ ਚੱਲੀਆਂ ਗੋਲੀਆਂ ਔਰ ਦਰਦਨਾਕ ਹੋਈ ਮੌਤ।
ਹੋਰ ਆ ਲੈ, ਸੰਜੇ ਦੱਤ।
ਅਦਾਕਾਰ ਸੰਜੇ ਦੱਤ ਦੀ ਹੋਇਆ ਬਹੁਤ ਦਰਦਨਾਕ ਮੌਤ ਹੋਈ ਹੈ, ਐਕਸੀਡੈਂਟ ਇਹਨਾਂ ਦਾ ਹੋ।
ਬੱਬੂ ਮਾਨ ਵੀ।
ਆ ਲਓ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਹਾਦਸਾ ਬਹੁਤ ਭਿਆਨਕ ਸੀ। ਸਾਡੇ ਵਿੱਚ ਇਸ ਦੁਨੀਆ ਨੂੰ
ਸਾਰੇ ਤੇ ਆਪ ਆਪ ਬੋਲ ਬੋਲ ਪਾਈਆਂ ਨਾ?
ਉੱਪਰ ਦੇਖ।
ਹਾਂਜੀ, ਹਾਂਜੀ।
ਉੱਪਰ ਦੇਖ, ਉੱਪਰ।
ਇਹ ਲਓ ਜੀ, ਇਹ ਸ਼ਖਸੀਅਤ ਹੈ ਜਿਹਨੇ ਆਹ ਕੁੱਤਖਾਨਾ ਕੀਤਾ ਹੋਇਆ। ਇਹਨੂੰ ਕਿੰਨੇ ਦਿਨਾਂ ਦੇ ਲੱਭਦੇ ਫਿਰਦੇ। ਇੱਧਰ ਦਲਜੀਤ ਬਾਈ ਦਾ ਵੀ ਆ ਲਓ। ਚਲੋ, ਇਹਦਾ।